ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਮੈਂ ਜ਼ਿਲ੍ਹਾ ਪਟਿਆਲਾ ਘਨੌਰ ਦੇ ਇੱਕ ਪਿੰਡ ਭੇੜਵਾਲ ਦੇ ਵਿੱਚ ਮੌਜੂਦ ਹਾਂ। ਭੇੜਵਾਲ ਪਿੰਡ ਦੀ ਇਸ ਵੇਲੇ ਜਿਹੜੀ ਸਾਰੀ ਪੰਚਾਇਤ ਹੈ, ਉਹ ਪੰਚਾਇਤ ਇਸ ਵੇਲੇ ਮੇਰੇ ਨਾਲ ਖੜੀ ਆ। ਮੇਰੇ ਨਾਲ ਮੌਜੂਦਾ ਸਰਪੰਚ ਨੇ ਜਿਹੜੇ ਰਾਜੀਵ ਕੁਮਾਰ ਟੋਨੀ ਮੌਜੂਦ ਨੇ, ਮੈਂਬਰ ਪੰਚਾਇਤ ਭੇੜਵਾਲ ਤੋਂ ਮਨਪ੍ਰੀਤ ਕੌਰ ਤੇ ਮੈਂਬਰ ਪੰਚਾਇਤ ਬਲਵਿੰਦਰ ਸਿੰਘ ਨੇ। ਇਹ ਅਸੀਂ ਭੇੜਵਾਲ ਪੰਚਾਇਤ ਦੀ ਵੀਡੀਓ ਕਰ ਰਹੇ ਹਾਂ। ਭੇੜਵਾਲ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਸ਼ਮਸ਼ਾਨ ਘਾਟ 'ਚ ਖੜ੍ਹੇ ਹਾਂ। ਅਸੀਂ ਇਸ ਕਰਕੇ ਇਸ ਪਿੰਡ ਦੇ ਵਿੱਚ ਮੌਜੂਦ ਹਾਂ, ਇਸ ਕਰਕੇ ਅਸੀਂ ਆਹ ਇਹ ਵੀਡੀਓ ਕਰ ਰਹੇ ਨੇ ਕਿ ਮੇਰੇ ਨਾਲ ਰਾਜੀਵ ਕੁਮਾਰ ਟੋਨੀ ਜਿਹੜੇ ਮੌਜੂਦਾ ਸਰਪੰਚ ਨੇ ਭੇੜਵਾਲ ਦੇ, ਇਹਨਾਂ ਦੇ ਉੱਪਰ ਇਲਜ਼ਾਮ ਲੱਗੇ ਨੇ। ਇਲਜ਼ਾਮ ਲੱਗੇ ਨੇ ਕਿ ਪਿੰਡ ਭੇੜਵਾਲ ਦਾ ਜਿਹੜਾ ਸ਼ਮਸ਼ਾਨ ਘਾਟ ਹੈ, ਇਸ ਸ਼ਮਸ਼ਾਨ ਘਾਟ ਦੇ ਵਿੱਚ ਹਰੇ ਭਰੇ ਦਰਖਤ ਖੜ੍ਹੇ ਨੇ ਅਤੇ ਇਹਨਾਂ ਦਰਖਤਾਂ ਦੇ ਵਿੱਚੋਂ ਚਾਰ ਤੋਂ ਪੰਜ ਸਫੈਦੇ ਨੇ ਜਿਹੜੇ ਉਹ ਸਫੈਦੇ ਪੰਚਾਇਤ ਨੇ ਵੱਢੇ ਨੇ। ਅਤੇ ਜਦੋਂ ਇਹ ਗੱਲ ਜਾਣਨ ਦੇ ਲਈ ਅਸੀਂ ਹੁਣ ਪਹੁੰਚੇ ਹਾਂ ਕਿ ਪੰਚਾਇਤ ਨੇ ਅਤੇ ਪਿੰਡ ਦੇ ਸਰਪੰਚ ਨੇ ਆਹ ਜਿਹੜੇ ਸਫੈਦੇ ਨੇ, ਆਹ ਸਫੈਦੇ ਕਿਉਂ ਵੱਢੇ, ਇਹ ਤੁਸੀਂ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ, ਇਹ ਤੁਸੀਂ ਇੱਕ ਦੋ ਚੈਨਲ ਦੇ ਉੱਪਰ ਵੀ ਖਬਰ ਆਹ ਦੇਖੀ ਹੋਣੀ, ਪਰ ਇਸ ਵੇਲੇ ਮੇਰੇ ਨਾਲ ਪਿੰਡ ਦੀ ਪੂਰੀ ਪੰਚਾਇਤ ਮੌਜੂਦ ਹੈ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਮੈਂ ਸਵਾਗਤ ਕਰਦਾ। ਨੌਜਵਾਨ ਹੋ ਤੁਸੀਂ, ਯੰਗ ਹੋ, ਪਿੰਡ ਦੇ ਸਰਪੰਚ ਚੁਣੇ ਗਏ ਹੋ। ਮੈਂ ਦੋ ਤਿੰਨ ਥਾਵਾਂ ਦੇ ਉੱਪਰ ਖਬਰਾਂ ਦੇਖੀਆਂ, ਖਬਰਾਂ ਦੇ ਵਿੱਚ ਸੀ ਕਿ ਪਿੰਡ ਭੇੜਵਾਲ ਦੀ ਪੰਚਾਇਤ ਤੇ ਮੌਜੂਦਾ ਸਰਪੰਚ ਰਾਜੀਵ ਕੁਮਾਰ ਟੋਨੀ ਨੇ ਜਿਹੜਾ ਭੇੜਵਾਲ ਪਿੰਡ ਦਾ ਸ਼ਮਸ਼ਾਨ ਘਾਟ ਹੈ, ਇਸ ਸ਼ਮਸ਼ਾਨ ਘਾਟ ਦੇ ਵਿੱਚੋਂ ਚਾਰ ਤੋਂ ਪੰਜ ਜਿਹੜੇ ਸਫੈਦੇ ਨੇ ਉਹ ਸਫੈਦੇ ਵੱਢ ਲਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਮੈਂ ਸਰਪੰਚ ਰਜੀਵ ਕੁਮਾਰ ਟੋਨੀ, ਪਿੰਡ ਭੇੜਵਾਲ। ਹਾਂਜੀ, ਮੇਰੇ ਪਿੰਡ ਜਿਹੜੀਆਂ ਪਹਿਲਾਂ ਹਨੇਰੀਆਂ ਆਈਆਂ ਸੀਗੀਆਂ, ਕੁਛ ਹਨੇਰੀਆਂ ਆਈਆਂ, ਉਹ 'ਚ ਸਾਡੇ ਪਿੰਡ ਦੇ ਜਿਹੜੇ ਸਫੈਦੇ ਸੀਗੇ ਮੜੀਆਂ ਦੇ, ਉਹ ਚਾਰ ਪੰਜ ਸਫੈਦੇ ਡਿੱਗ ਗਏ ਸੀਗੇ। ਅਤੇ ਜਦੋਂ ਅਸੀਂ ਚੌਦਾਂ ਤਰੀਕ ਨੂੰ ਇੱਥੇ ਦੇਖਿਆ, ਕੰਮ ਲਾਉਣਾ ਸੀ ਅਸੀਂ, ਅਤੇ ਚੌਦਾਂ ਤਰੀਕ ਨੂੰ ਅਸੀਂ ਦੇਖਿਆ ਕਿ ਵੀ ਉਹ ਸਫੈਦੇ ਇੱਥੇ ਹੈ ਨਹੀਂ। ਕੋਈ ਮੈਨੂੰ ਬੰਦੇ ਨੇ ਦੱਸਿਆ, ਆਪਣੇ ਪਿੰਡ ਦੇ ਸੱਜਣ ਨੇ, ਵੀ ਜਿਹੜੇ ਸਫੈਦੇ ਹਨੇਰੀ 'ਚ ਗਿਰੇ ਸੀਗੇ ਉਹ ਆਪਣੇ ਹੈ ਨਹੀਂ ਇੱਥੇ। ਅਤੇ ਮੈਂ ਉਸੇ ਟਾਈਮ ਆਪਣਾ ਥਾਣਾ ਗੰਡੇ ਖੇੜੀ ਗੰਡਾ ਖੇੜੀ ਜਾ ਕੇ ਕੋਈ ਤਿੰਨ ਚਾਰ ਵਜੇ ਦੇ ਕਰੀਬ ਰਿਪੋਰਟ ਕਰਾਈ ਵੀ ਸਾਡੇ ਸਫੈਦੇ ਚੋਰੀ ਹੋ ਗਏ ਚਾਰ, ਅਤੇ ਨਾਲ ਹੀ ਆ ਕੇ ਆਪਣੇ ਮੈਂਬਰਾਂ ਨਾਲ ਸਲਾਹ ਕਰਕੇ ਅਸੀਂ ਇਹਦਾ ਮਤਾ ਵੀ ਪਾ ਲਿੱਤਾ ਵੀ ਸਾਡੇ ਚੋਰੀ ਹੋ ਗਏ ਸਫੈਦੇ ਚਾਰ। ਪਰ ਕੁ ਕੁ ਚਾਰ ਦਿਨਾਂ ਬਾਅਦ ਕੁਝ ਜਿਹੜੇ ਮੇਰੇ ਵਿਰੋਧੀ ਧਿਰ ਨੇ ਜਾਂ ਕੁਛ ਚੈਨਲਾਂ ਨੇ, ਅਖਬਾਰ ਵਾਲਿਆਂ ਨੇ ਮੇਰੀ ਖਬਰ ਲਾਤੀ ਵੀ ਇਹ ਸਫੈਦੇ ਰਜੀਵ ਕੁਮਾਰ ਟੋਨੀ ਸਰਪੰਚ ਨੇ ਅਤੇ ਪੰਚਾਇਤ ਨੇ ਚੋਰੀ ਕਰਾਏ ਨੇ। ਇਹ ਬਿਲਕੁਲ ਝੂਠ ਹੈ ਜੀ, ਠੀਕ ਹੈ। ਇਹਦੀ ਮੈਂ ਕਹਿੰਦਾ ਜੀ ਮੇਰੇ ਕੋਲ ਪੂਰੀ ਰਿਪੋਰਟ ਥਾਣਾ ਗੰਡਾ ਖੇੜੀ ਦੀ।
ਇਹ ਕੀ ਲੈ ਰਹੇ ਹੋ ਤੁਸੀਂ ਆਹ?
ਇਹ ਥਾਣਾ ਗੰਡਿਆ ਖੇੜੀ ਜਿਹੜੀ ਆਪਾਂ ਦਰਖਾਸਤ ਪਾਈ ਹੈ ਜੀ, ਉਹਦੀ ਰਿਪੋਰਟ ਹੈ ਜੀ ਇਹ ਇਹ ਦੇਖ ਸਕਦੇ ਹੋ ਤੁਸੀਂ। ਅਤੇ ਇੱਕ ਆਪਣੇ ਕੋਲ ਆਪਣੀ ਪੰਚਾਇਤ ਦਾ ਮਤਾ ਜਿਹੜਾ ਪਾਇਆ ਵੀ ਇਹ ਸਫੈਦੇ ਚੋਰੀ ਹੋ ਗਏ, ਉਹਦੀ ਰਿਪੋਰਟ ਹੈ ਜੀ। ਅਤੇ ਇਹ ਇੱਕ ਪੋਲੀਟੀਸ਼ਨ ਸਟੰਟ ਹੈ ਜਿਹੜਾ ਹੋਇਆ ਅਤੇ ਜੋ ਕਿ ਕੰਮਾਂ ਕਾਰਾਂ ਨੂੰ ਦੇਖ ਕੇ ਮੇਰਿਆਂ ਨੂੰ ਉਹ ਮੇਰੇ ਨਾਲ ਗਲਤ ਉਹ ਕੀਤਾ ਜਾ ਰਿਹਾ ਜਾਂ ਤਾਂ ਕਿ ਪਿੰਡ ਦੇ ਕੰਮ ਰੋਕੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਨਹੀਂ, ਹੁਣ ਸਰਪੰਚ ਸਾਹਿਬ ਜਿਹੜਾ ਮੈਂ ਸਮਝ ਰਿਹਾ ਤੁਹਾਡਾ, ਇਹ ਤੁਸੀਂ ਪੰਚਾਇਤ ਦਾ ਮਤਾ ਲੈ ਰਹੇ ਹੋ।
ਹਾਂਜੀ ਹਾਂਜੀ।
ਇਹ ਇਹ ਤੁਹਾਡਾ ਪੰਚਾਇਤ ਦਾ ਮਤਾ, ਤੇ ਇਸ ਮਤੇ 'ਚ ਤੁਸੀਂ ਲਿਖਿਆ ਹੋਇਆ, ਕੀ ਲਿਖਿਆ ਹੋਇਆ ਇਸ ਮਤੇ 'ਚ ਤੁਸੀਂ?
ਇਸ ਮਤੇ 'ਚ ਜੀ ਅਸੀਂ ਲਿਖਿਆ ਹੋਇਆ ਹੈ ਵੀ ਸਾਡੇ ਜਿਹੜੇ ਦਰਖਤ ਚੋਰੀ ਹੋਏ ਆ ਉਹਦੇ ਬਾਰੇ ਅਸੀਂ ਰਿਪੋਰਟ ਇਸ ਮਤੇ 'ਚ ਲਿਖਿਆ ਹੋਇਆ, ਜੋ ਕਿ ਅਸੀਂ ਇਹ ਰਿਪੋਰਟ ਥਾਣਾ ਗੰਡਿਆ ਖੇੜੀ ਨੂੰ ਦੇਣੀ ਆ, ਉਹਦੇ ਬਾਰੇ ਲਿਖਿਆ ਜੀ ਅਸੀਂ।
ਉਹਦੇ ਬਾਰੇ ਲਿਖਿਆ।
ਹਾਂਜੀ।
ਤੇ ਉਹ ਰਿਪੋਰਟ ਕਿੱਥੇ ਹੈ ਜਿਹੜੀ ਤੁਸੀਂ ਗੰਡਾਖੇੜੀ ਥਾਣੇ ਦਿੱਤੀ ਆ?
ਇਹ ਰਿਪੋਰਟ ਇਹ ਹੈ ਜੀ ਜਿਹੜੀ ਥਾਣਾ ਗਏ ਥਾਣਾ ਦਰਖਾਸਤ ਦਿੱਤੀ ਹੈ ਜੀ।
ਇਹ ਤੁਸੀਂ ਦਰਖਾਸਤ ਦਿੱਤੀ ਹੈ ਜਿਹੜੀ, ਇਹ ਤੁਸੀਂ ਕਿੰਨੇ ਤਰੀਕ ਨੂੰ ਦਿੱਤੀ ਆ?
ਇਹ ਅਸੀਂ ਚੌਦਾਂ ਤਰੀਕ ਨੂੰ ਦਰਖਾਸਤ ਸ਼ਾਮੀ ਚਾਰ ਪੰਜ ਵਜੇ ਦਿੱਤੀ ਹੈ ਜੀ, ਚਾਰ ਵਜੇ।
ਚਾ ਸ਼ਾਮੀ ਦਿੱਤੀ ਹੈ।
ਹਾਂਜੀ, ਸ਼ਾਮੀ ਦਿੱਤੀ।
ਤੇ ਪਤਾ ਤੁਹਾਨੂੰ ਕਦੋਂ ਲੱਗਿਆ ਕਿ ਸਪੈਦੇ ਚੋਰੀ ਹੋ ਗਏ?
ਸਾਨੂੰ ਤਕਰੀਬਨ ਦੋ ਕੁ ਵਜੇ ਨਾਲ ਮੈਨੂੰ ਫੋਨ ਆਇਆ ਪਿੰਡ ਚੋਂ ਕਿਸੇ ਦਾ ਵੀ ਇੱਥੇ ਜਿਹੜੇ ਸਫੈਦੇ ਆਪਣੇ ਹਨੇਰੀ ਨਾਲ ਗਿਰੇ ਸੀਗੇ ਉਹ ਚੋਰੀ ਹੋ ਗਏ।
ਅੱਛਾ, ਤੇ ਠੀਕ ਹੈ।
ਹਾਂਜੀ।
ਹੁਣ ਤੁਸੀਂ ਇਹ ਗੱਲ ਕਹਿ ਰਹੇ ਹੋ, ਜੋ ਮੈਂ ਤੁਹਾਡੀ ਗੱਲ ਸਮਝ ਪਾ ਰਿਹਾ, ਕਿ ਉਹ ਦਰਖਾਸਤ ਉਹ ਮਤਾ ਦਿਓ ਕਿੱਥੇ ਆ? ਤੁਹਾਡਾ ਕਹਿਣਾ ਹੁਣ ਕਿ ਤੁਹਾਨੂੰ ਚੌਦਾਂ ਤਰੀਕ ਨੂੰ ਦੁਪਹਿਰੇ ਦੋ ਵਜੇ ਕੋਈ ਤੁਹਾਡਾ ਪਿੰਡ ਦਾ ਸੱਜਣ ਦੱਸਦਾ ਆ ਕੇ ਕਿ ਸ਼ਮਸ਼ਾਨ ਘਾਟ ਦੇ ਵਿੱਚ ਰਾਤ ਹਵਾ ਦੇ ਨਾਲ ਜਿਹੜੇ ਸਪੈਦੇ ਡਿੱਗੇ ਸੀ ਉਹ ਸਪੈਦੇ ਚੋਰੀ ਹੋ ਗਏ, ਆਹ ਦੱਸਦੇ ਤੁਹਾਨੂੰ।
ਹਾਂਜੀ।
ਉਸ ਤੋਂ ਬਾਅਦ ਫਿਰ ਤੁਸੀਂ ਆਪਣੇ ਪਿੰਡ ਦੀ ਪੰਚਾਇਤ ਸੱਦਦੇ ਹੋ, ਪੰਚਾਇਤ ਸੱਦ ਕੇ ਫਿਰ ਤੁਸੀਂ ਮਤਾ ਪਾਉਂਦੇ ਹੋ, ਇਹ ਆਪਣੇ ਸਪੈਦੇ ਚੋਰੀ ਹੋ ਗਏ, ਆਓ ਹੁਣ ਥਾਣਾ ਗੰਡਾਖੇੜੀ ਚੱਲੀਏ, ਆਪਾਂ ਜਾ ਕੇ ਦਰਖਾਸਤ ਦਈਏ, ਇਹ ਚੀਜ਼ ਕਹਿੰਦੇ ਹੋ ਤੁਸੀਂ।
ਹਾਂਜੀ। ਹਾਂਜੀ। ਹਾਂਜੀ।
ਫਿਰ ਤੁਸੀਂ ਦਰਖਾਸਤ ਵੀ ਦਿੱਤੀ ਹੋਈ ਹੈ, ਇਹ ਦਰਖਾਸਤ ਤੁਸੀਂ ਦਿੱਤੀ ਹੋਈ ਹੈ ਚੌਦਾਂ ਅਪ੍ਰੈਲ ਦੀ, ਅਤੇ ਇਹਦੇ 'ਚ ਤੁਸੀਂ ਦੱਸ ਰਹੇ ਹੋ ਕਿ ਉੱਥੇ ਆਪਣੀ ਦਰਖਾਸਤ ਲਿਖਵਾ ਰਹੇ ਹੋ ਥਾਣਾ ਗੰਡਾਖੇੜੀ ਕਿ ਸਾਡੇ ਸਪੈਦੇ ਚੋਰੀ ਹੋ ਗਏ ਅਤੇ ਜਿਨ੍ਹਾਂ ਨੇ ਆਹ ਚੋਰੀ ਕੀਤੀ ਹੈ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ। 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 ਹਾਂਜੀ।
ਇਹ ਚੌਦਾਂ ਤਰੀਕ ਦੀ ਗੱਲ ਹੈ।
ਹਾਂਜੀ।
ਅੱਛਾ, ਉੱਥੇ ਫਿਰ ਮੀਡੀਆ 'ਚ ਖਬਰਾਂ ਜਿਹੜੀਆਂ ਆਈਆਂ ਨੇ ਉਹ
ਉਹ ਜੀ ਅਠਾਰਾਂ ਤਰੀਕ ਨੂੰ ਇੱਕ ਬੰਦਾ ਇੱਥੇ ਆਇਆ, ਕਿਸੇ ਨੂੰ ਕਿਸਾਨ ਯੂਨੀਅਨ ਦਾ ਪ੍ਰਧਾਨ ਦੱਸਦਾ ਸੀਗਾ, ਕਿਸੇ ਨੂੰ ਐਡਵੋਕੇਟ ਦੱਸਦਾ ਸੀਗਾ ਵੀ ਮੈਂ ਸਰਕਾਰੀ ਅਫਸਰ ਅਫਸਰ ਹਾਂ ਜੰਗਲਾਤ ਮਹਿਕਮੇ ਦਾ, ਹਰਿਆਣੇ ਪੰਜਾਬ ਦਾ। ਅਤੇ ਉਹਨੂੰ ਧਮ ਉਹਨੇ ਮੈਨੂੰ ਵੀ ਧਮਕਾਇਆ ਅਤੇ ਸਾਡੇ ਜਿਹੜੇ ਅਫਸਰ ਸਾਹਿਬਾਨ ਨੇ ਉੱਤੇ ਉਹਨਾਂ ਨੂੰ ਵੀ ਗਾਲਾਂ ਕੱਢੀਆਂ, ਗਾਲੀ ਗਲੋਚ ਕੀਤਾ ਵੀ ਮੈਂ ਉਹਨਾਂ ਦਾ ਇਹ ਕਰਦਾ। ਹੁਣ ਮੈਂ ਦੱਸ ਨਹੀਂ ਸਕਦਾ ਵੀ ਕੀ ਕੀ ਗਾਲੀ ਗਲੋਚ ਕੀਤਾ ਉਹਨੇ। ਅਤੇ ਮੈਂ ਉਹਨੂੰ ਕਿਹਾ ਵੀ ਕੋਈ ਚੱਕਰ ਨਹੀਂ ਜੀ, ਜੋ ਜੇ ਤੁਹਾਨੂੰ ਲੱਗਦਾ ਅਸੀਂ ਰਿਪੋਰਟ ਦਿੱਤੀ ਹੋਈ ਹੈ ਵੀ ਬਣਦੀ ਕਾਰਵਾਈ ਕਰ ਦਿਉ, ਠੀਕ ਹੈ। ਇਹ ਸਾਡੀ ਗੱਲਬਾਤ ਹੋਈ ਹੈ ਬਸ।
ਹੂੰ ਹੁਣ ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਸਪੈਦੇ ਨੇ, ਮੈਂ ਮੈਂਬਰ ਪੰਚਾਇਤ ਨੇ ਬਲਵਿੰਦਰ ਸਿੰਘ, ਤੁਹਾਡੇ ਪਿੰਡ ਦੇ ਜਿਹੜੇ ਸਰਪੰਚ ਨੇ ਤੁਹਾਡੇ, ਇਹਨਾਂ 'ਤੇ ਇਲਜ਼ਾਮ ਲੱਗੇ ਨੇ ਕਿ ਸਪੈਦੇ ਵੇਚਤੇ ਪਿੰਡ ਦੇ ਇਹਨਾਂ ਨੇ।
ਨਹੀਂ ਸਰ, ਇਹ ਗਲਤ ਇਲਜ਼ਾਮ ਆ ਜੀ।
ਕੋਈ ਗੱਲ ਛੱਡ ਜੀ।
ਹਾਂਜੀ, ਕੋਈ ਸਫੈਦਾ ਨਹੀਂ ਵੇਚਿਆ ਗਿਆ, ਇਹ ਹਨੇਰੀ ਦੇ ਕਾਰਨ ਟੁੱਟੇ ਆ ਅਤੇ ਇਹ ਦੋ ਦਿਨ ਪਹਿਲਾਂ ਚੋਰੀ ਹੋ ਗਈ, ਠੀਕ ਹੈ ਨੀ। ਇਸ ਕਰਕੇ ਇਹਨਾਂ ਨੂੰ ਚੈੱਕ ਕਰ ਲਓ ਜੀ, ਸਫੈਦੇ ਟੁੱਟੇ ਹੋਏ ਆ ਹਨੇਰੀ ਕਰਕੇ ਜੀ, ਵੱਢਿਆ ਕੋਈ ਗਿਆ ਨਹੀਂ।
ਅੱਛਾ,
ਹਾਂਜੀ, ਇਹ ਇਲਜ਼ਾਮ ਲਗਾਇਆ ਗਿਆ ਵਿਰੋਧੀ ਬੰਦਿਆਂ ਨਾਲੋਂ ਵੱਲੋਂ ਜੀ।
ਜੀ। ਹੋਰ ਪਿੰਡ ਦੇ ਵੀ ਖੜੇ ਨੇ, ਤੁਹਾਡੇ ਸਰਪੰਚ ਤੇ ਇਲਜ਼ਾਮ ਲੱਗ ਰਹੇ ਨੇ ਕਿ ਸਪੈਦੇ ਵੇਚਤੇ ਸਰਪੰਚ ਨੇ ਤਾਂ।
ਗਲਤ ਹੈ ਜੀ ਇਲਜ਼ਾਮ, ਇਹ ਨਹੀਂ ਗਲਤ ਹੈ ਜੀ, ਬਿਲਕੁਲ ਗਲਤ ਇਲਜ਼ਾਮ ਹੈ ਜੀ।
ਬਿਲਕੁਲ ਗਲਤ ਇਲਜ਼ਾਮ ਹੈ ਜੀ, ਕਿਉਂਕਿ ਇਹ
ਕੋਈ ਸਫੈਦੇ ਨਹੀਂ ਵੇਚੇ।
ਅੱਛਾ, ਇੱਥੇ ਆ ਜਾਓ, ਅੱਗੇ ਆ ਜਾਓ।
ਪਤਾ ਕੀ ਜੀ, ਇਹ ਕੰਮ ਕਰਾ ਰਹੇ ਨੇ ਬੜੇ ਵਧੀਆ ਪਿੰਡ ਦੇ, ਇਹ ਜਰੇ ਨਹੀਂ ਜਾ ਰਹੇ ਵਿਰੋਧੀ ਧਿਰ ਤੋਂ। ਪਹਿਲਾਂ ਕੋਈ ਸਰਪੰਚ ਨੇ ਪੰਦਰਾਂ ਸਾਲ 'ਚ ਇਹੋ ਜਿਹਾ ਕੋਈ ਕੰਮ ਨਹੀਂ ਹੋਇਆ ਜਿਹੜੇ ਹੁਣ ਹੋ ਰਹੇ ਨੇ, ਤਾਂ ਕਰਕੇ ਉਹ ਇਲਜ਼ਾਮ 'ਤੇ ਇਲਜ਼ਾਮ, ਇਲਜ਼ਾਮ 'ਤੇ ਇਲਜ਼ਾਮ ਲਾਈ ਜਾਂਦੇ ਨੇ ਸਾਡੇ 'ਤੇ।
ਅੱਛਾ, ਤੇ ਤੁਸੀਂ ਵੀ ਨਾਲ ਹੋ ਸਰਪੰਚ ਸਾਹਿਬ ਦੇ, ਇਲਜ਼ਾਮ ਲੱਗ ਰਹੇ ਨੇ ਤੁਹਾਡੇ ਤੇ ਕਿ ਸਪੈਦੇ ਵੇਚਤੇ, ਇੱਥੇ ਆ ਜਾਓ।
ਹਾਂਜੀ ਹਾਂਜੀ। ਬਿਲਕੁਲ ਗਲਤ ਨੇ ਇਲਜ਼ਾਮ ਜੀ।
ਗਲਤ ਇਲਜ਼ਾਮ ਹੈ।
ਹਾਂਜੀ, ਪੁਲਿਸ ਸਟੰਟ ਹੈ ਜੀ, ਧੱਕੇ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਧੱਕੇ ਦੀ।
ਬਜ਼ੁਰਗ ਵੀ ਨੇ ਸਾਡੇ ਨਾਲ। ਬਾਬਾ ਜੀ ਉਰੇ ਆ ਜਾਓ, ਅੱਗੇ ਆ ਜਾਓ। ਤੁਸੀਂ ਨੌਜਵਾਨ ਮੁੰਡਾ ਸਰਪੰਚ ਬਣਾਇਆ ਪਿੰਡ ਦਾ, ਤੇ ਹੁਣ ਅਖਬਾਰਾਂ 'ਚ ਖਬਰਾਂ ਆ ਰਹੀਆਂ ਨੇ, ਕਹਿੰਦੇ ਕਿ ਸਰਪੰਚ ਨੇ ਪੰਜ ਸਪੈਦੇ ਵੇਚਤੇ।
ਹਾਂਜੀ, ਇਹ ਬਿਲਕੁਲ ਗਲਤ ਹੈ ਜੀ, ਝੂਠ ਹੈ। ਇਹ ਤਾਂ ਤੁਹਾਨੂੰ ਵੀ ਦਿਖ ਰਿਹਾ ਜੀ, ਦੇਖ ਲਓ ਹਨੇਰੀ ਨਾਲ ਟੁੱਟੇ ਵੀ ਦਰਖਤ ਆ, ਕੋਈ ਵੱਢ ਕੇ ਵੇਚਿਆ ਹੋਵੇ ਤਾਂ ਦੱਸੋ। ਇਹ ਤਾਂ ਗਲਤ ਹੈ, ਉਹਨਾਂ ਨੇ ਵਿਰੋਧੀ ਧਿਰ ਊਈਓ ਇਲਜ਼ਾਮ ਲਾਉਂਦੀ ਆ ਸਰਪੰਚ ਦੇ ਵੀ ਇਹਨੂੰ ਕੰਮ ਕਰਦੇ ਚੰਗੇ ਨਹੀਂ ਲੱਗਦੇ ਇਹ।
ਜ਼ਿੰਮੇਵਾਰੀ ਲੈ ਰਹੇ ਹੋ ਸਰਪੰਚ ਦੀ ਤੁਸੀਂ।
ਹਾਂਜੀ ਹਾਂਜੀ, ਪੂਰੀ ਜ਼ਿੰਮੇਵਾਰੀ ਆ।
ਸਾਡੇ ਨਾਲ ਬੀਬੀਆਂ ਵੀ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ। ਬੀਬੀ ਜੀ ਉਰੇ ਆ ਜਾਓ, ਅੱਗੇ ਉਰੇ ਆ ਜਾਓ, ਅੱਗੇ ਨੂੰ ਆ ਜਾਓ, ਅੱਗੇ ਆ ਜਾਓ। ਮੈਂਬਰ ਪੰਚਾਇਤ ਮਨਪ੍ਰੀਤ ਕੌਰ ਨੇ, ਤੁਹਾਡਾ ਕੀ ਕਹਿਣਾ ਜੀ?
ਹਾਂਜੀ, ਕੁਛ ਨਹੀਂ ਜੀ, ਠੀਕ ਆ ਜੀ ਸਭ ਕੁਛ। ਸਰਪੰਚ ਸਾਡਾ ਵਧੀਆ ਕੰਮ ਕਰਦਾ ਜੀ, ਸਾਰਾ ਕੁਛ ਵਧੀਆ, ਸਫਾਈ ਹੋ ਗਈ ਪਿੰਡ ਦੀ ਆਲੇ ਦੁਆਲੋਂ।
ਠੀਕ ਹੈ ਜੀ,
ਅਸੀਂ ਵਧੀਆ ਗੱਲ ਹੈ, ਸਪੋਰਟ ਕਰਦੇ ਹਾਂ ਜੀ ਅਸੀਂ ਇਹਦੀ, ਮਤਲਬ ਕਿ ਵਧੀਆ ਕੰਮ ਕੀਤੇ ਆ ਇਸ।
ਯਾਨੀ ਕਿ ਇਲਜ਼ਾਮ ਝੂਠੇ ਨੇ ਤੁਹਾਡਾ ਕਹਿਣਾ।
ਹਾਂਜੀ ਹਾਂਜੀ, ਝੂਠੇ।
ਤੁਹਾਡੇ ਪਿੰਡ ਦੇ ਸਰਪੰਚ ਤੇ ਲੱਗ ਰਹੇ ਨੇ ਇਲਜ਼ਾਮ ਕਿ ਉਹਨਾਂ ਨੇ ਸਪੈਦੇ ਵੇਚਤੇ।
ਵਧੀਆ ਬਈ ਸਰਪੰਚ ਸਾਡਾ ਬਹੁਤ ਵਧੀਆ ਕੰਮ ਕਰੇਗਾ ਬਸ।
ਠੀਕ ਹੈ ਜੀ। ਸੋ ਇਹ ਭੇੜਵਾਲ ਪਿੰਡ ਦੇ ਜਿਹੜੇ ਸਰਪੰਚ ਸੀ ਮੌਜੂਦਾ, ਉਹ ਸਰਪੰਚ ਸੀ ਰਜੀਵ ਕੁਮਾਰ ਟੋਨੀ। ਆਪਾਂ ਨੇ ਗੱਲ ਕੀਤੀ ਰਜੀਵ ਕੁਮਾਰ ਨਾਲ, ਉਹਨਾਂ ਨੇ ਆਪਾਂ ਨੂੰ ਆਹ ਦੋ ਐਪਲੀਕੇਸ਼ਨਾਂ ਦਿੱਤੀਆਂ ਨੇ, ਜਾਂ ਕਹਿ ਲਓ ਕਿ ਇੱਕ ਤਾਂ ਹੈਗਾ ਪਿੰਡ ਦਾ ਮਤਾ, ਦੂਜੀ ਹੈਗੀ ਹੈ ਥਾਣਾ ਗੰਡਾਖੇੜੀ ਦੇ ਵਿੱਚ ਜਿਹੜੀ ਸਰਪੰਚ ਰਜੀਵ ਕੁਮਾਰ ਨੇ ਦਰਖਾਸਤ ਦਿੱਤੀ ਹੈ। ਇਹਦੇ ਤੇ ਸਰਪੰਚ ਦਾ ਕਹਿਣਾ ਕਿ ਜਦੋਂ ਮੈਨੂੰ ਪਤਾ ਲੱਗਿਆ, ਪਿੰਡ ਦੇ ਕਿਸੇ ਬੰਦੇ ਨੇ ਆ ਕੇ ਦੱਸਿਆ ਕਿ ਸ਼ਮਸ਼ਾਨ ਘਾਟ ਆ ਜਿਹੜੀ ਆਪਣੇ ਪਿੰਡ ਦੀ, ਜਿਹਦੇ 'ਚ ਰਾਤ ਹਨੇਰੀ ਕਰਕੇ ਚਾਰ ਤੋਂ ਪੰਜ ਸਪੈਦੇ ਡਿੱਗ ਗਏ ਸੀ, ਉਹਨਾਂ ਸਪੈਦਿਆਂ ਨੂੰ ਕੋਈ ਚੁੱਕ ਕੇ ਲੈ ਗਿਆ। ਸਰਪੰਚ ਕਹਿੰਦਾ ਜਦੋਂ ਮੈਨੂੰ ਪਤਾ ਲੱਗਿਆ ਕਿ ਸਪੈਦੇ ਕੋਈ ਚੁੱਕ ਕੇ ਲੈ ਗਿਆ, ਤਾਂ ਮੈਂ ਪਿੰਡ ਦੀ ਆਪਣੀ ਪੰਚਾਇਤ ਸੱਦ ਕੇ ਤੇ ਪਿੰਡ ਵਾਸੀਆਂ ਨੂੰ ਸੱਦ ਕੇ ਮੈਂ ਇੱਕ ਮਤਾ ਪਾਇਆ, ਜਿਹੜੀ ਪ੍ਰੋਸੀਡਿੰਗ ਬੁੱਕ ਹੁੰਦੀ ਆ ਪੰਚਾਇਤ ਦੀ, ਮੈਂ ਇੱਕ ਮਤਾ ਪਾਇਆ, ਉਹਦੇ 'ਚ ਸਾਰੀ ਜਾਣਕਾਰੀ ਦਿੱਤੀ। ਮਤਾ ਪਾਉਣ ਤੋਂ ਬਾਅਦ ਮੈਂ ਨਾਲ ਦੀ ਨਾਲ ਥਾਣਾ ਗੰਡਾਖੇੜੀ ਪਹੁੰਚਿਆ ਦੁਪਹਿਰ ਬਾਅਦ ਸ਼ਾਮ ਚਾਰ ਤੋਂ ਪੰਜ ਵਜੇ। ਜਦੋਂ ਮੈਂ ਥਾਣਾ ਗੰਡਾਖੇੜੀ ਗਿਆ ਤਾਂ ਥਾਣੇ ਦੇ ਵਿੱਚ ਜਾ ਕੇ ਮੈਂ ਦਰਖਾਸਤ ਦਿੱਤੀ ਕਿ ਸਾਡੇ ਪਿੰਡ ਦੇ ਵਿੱਚ ਚੋਰੀ ਹੋ ਗਈ, ਤੇ ਇਹ ਚੋਰੀ ਹੋ ਗਈ ਪੰਜ ਸਪੈਦਿਆਂ ਦੀ, ਚਾਰ ਤੋਂ ਪੰਜ ਸਪੈਦੇ ਨੇ, ਬੰਦੇ ਲੱਭ ਕੇ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਪਰ ਸਰਪੰਚ ਕਹਿੰਦਾ ਕਿ ਚਾਰ ਦਿਨਾਂ ਬਾਅਦ ਮੀਡੀਆ 'ਚ ਖਬਰ ਆਉਂਦੀ ਹੈ ਤੇ ਖਬਰ ਤੋਂ ਬਾਅਦ ਕਹਿੰਦੇ ਕਿ ਰੌਲਾ ਪੈ ਜਾਂਦਾ ਕਿ ਸਰਪੰਚ ਨੇ ਸਪੈਦੇ ਵੇਚੇ। ਪਰ ਕਹਿੰਦੇ ਕਿ ਆਹ ਜਿਹੜੀ ਕਾਨੂੰਨੀ ਕਾਰਵਾਈ, ਜਿਹੜੀ ਆਹ ਕਾਰਵਾਈ ਸੀ ਸਪੈਦੇ ਚੋਰੀ ਹੋਣ ਦੀ, ਮੈਂ ਪਹਿਲਾਂ ਹੀ ਇਹ ਕਾਗਜ਼ੀ ਪ੍ਰੋਸੀਡਿੰਗ ਦੇ ਵਿੱਚ ਲੈ ਆਉਂਦੀ ਸੀ। ਸੋ ਪਿੰਡ ਭੇੜਵਾਲ ਦੀ ਆਹ ਖਬਰ ਸੀ ਜਿਹੜੀ ਤੁਸੀਂ ਸਾਡੇ ਨਾਲ ਦੇਖ ਰਹੇ ਸੀ। ਤਮਾਮ ਜਿਹੜੀ ਪੰਚਾਇਤ ਹੈ ਪਿੰਡ ਭੇੜਵਾਲ ਦੀ, ਉਹ ਇਸ ਵੇਲੇ ਆਪਣੇ ਨਾਲ ਖੜੀ ਹੈ।